ਲਿਖਿਆ ਤਾਂ ਮੋੜ ਉੱਤੇ ਬੰਦੇ ਕੋਈ ਗੱਲ ਨਹੀਂ ਕਰ।
ਇਹਨੂੰ ਬੰਦ ਕਰੋ ਯਾਰ।
ਉਹ ਲੈ ਕੇ ਆ ਉਥੋਂ।
ਕਰ ਦੇ ਚਲਾਨ ਯਾਰ, ਤੂੰ ਚਲਾਨ ਕਰ, ਕੁਛ ਵੀ ਨਹੀਂ ਕਹਦੇ।
ਆਟੋ ਲਿਆ ਹੈ, ਉਹ ਲੈ ਕੇ ਆ ਉਥੋਂ ਆਪਣੇ ਆਵਾਜ਼ ਮਾਰ ਸਟਾਰਟ ਕਰ ਆਪਣੇ।
ਆਟੋ ਡਰਾਈਵਰ ਨੂੰ ਚਲਾ ਕੇ ਆਪਾਂ ਨੇ ਨਹੀਂ
ਆਵਾਜ਼ ਮਾਰ ਕੇ ਲਿਆ, ਆਹ ਫੜ ਕੇ ਲਿਆ। ਇਹ ਨਾ ਫੜੀ।
ਕੀ ਨਾਮ ਤੁਹਾਡਾ?
ਨਾ ਤੇ ਗੱਡੀ ਸਹੀ ਦਾ ਸਰਚ ਮਾਰ, ਆਪੀ ਦਾ ਕੋਈ ਨੰਬਰ ਆ ਜਾਣਾ।
ਉਹ ਨਾ ਦੱਸੂਗਾ, ਆਧਾਰ ਕਾਰਡ ਦਊਂਗੇ ਸਾਨੂੰ ਫੇਰ ਹੀ ਆ।
ਕੁਛ ਵੀ ਹੈ ਨਹੀਂ, ਕੁਛ ਵੀ ਨਹੀਂ ਦੇਣਾ, ਕੱਖ ਨਹੀਂ ਮੈਂ ਨਹੀਂ ਦੇਣਾ ਯਾਰ।
ਹੈ ਵੇਖ ਲੈ ਭਾਜੀ, ਫੇਰ ਚਲਾਨ ਹੋਇਆ ਲਾਇਸੈਂਸ ਦਾ ਵੀ
ਤੂੰ ਕਰ ਜੋ ਮਰਜ਼ੀ ਕਰਨਾ, ਪਾ ਜੁਰਮਾਨਾ ਜਿੰਨਾ ਪਾਣਾ ਪਾ ਪਾ, ਮੈਂ ਦੇਣਾ
ਹੈ।
ਯਾਰ ਤੇ
ਕੱਖ ਨਹੀਂ,
ਨਹੀਂ ਦਿਓ ਨਹੀਂ, ਇੱਕ ਇੱਕ
ਆਟੋ ਤੁਹਾਡਾ ਹੀ ਆ?
ਮੇਰਾ ਹੀ ਆ।
ਤੇ ਦੱਸੋਗੇ ਤਾਂ ਫਿਰ ਤਾਂ ਹੀ ਪਤਾ ਲੱਗੂਗਾ ਤੁਹਾਨੂੰ।
ਫਿਰ ਕਿਰਾਏ ਤੇ ਆ। ਆਹੋ,
ਤਾਂ ਆਰਸੀਏ ਦੀ ਸਰਚ ਮਾਰ
ਓਏ ਆਰਸੀ ਤੇ ਲੱਭ ਜੂਗੀ,
ਲਾਇਸੈਂਸ ਵੀ ਚਾਹੀਦਾ।
ਤੇ ਫਿਰ ਲੱਭ ਜਾਓ, ਕਰ ਲਓ ਫਿਰ।
ਦਿਓ ਆਰਸੀ ਦਿਓ, ਦੇ ਦੇ ਯਾਰ, ਮੈਂ ਚੰਗਾ ਰਹੇਗਾ।
ਹੈ ਨਹੀਂ, ਕੁਛ ਵੀ ਹੈ ਨਹੀਂ। ਤੂੰ ਗੱਡੀ ਭਾਵੇਂ ਬੌਂਡ ਕਰ ਦੇ, ਬਸ ਜੋ ਕਰਨਾ ਕਰ, ਚੱਲ
ਕਰ ਦਿਓ ਜੀ ਵਿਦਆਊਟ ਇਹਦਾ ਐਡਰੈਸ ਹੈ ਨਹੀਂਗਾ।
ਕਰ ਦੇ, ਜੋ ਕਰਨਾ ਕਰ
ਉਹ ਬੌਂਡ ਹੋ ਜਾਣੀ ਭਾਜੀ ਫੇ।
ਦੋ ਸੌ ਸੱਤ ਤੇ ਬੰਦ
ਭਾਜੀ, ਕਰ ਦੇ, ਤੂੰ ਜੋ ਕਰਨਾ ਕਰ, ਕਰ ਤੂੰ ਕਰ ਜੋ ਕਰਨਾ ਕਰ,
ਓਹੋ, ਫੇ ਜੁਰਮਾਨਾ ਜ਼ਿਆਦਾ ਪੈਣਾ ਉੱਥੇ।
ਕੋਈ ਗੱਲ ਨਹੀਂ, ਪੈਣ ਦੇ ਉੱਥੇ ਭਾਵੇਂ ਲੱਖ ਭਰ ਦੂੰ, ਤੈਨੂੰ ਨਹੀਂ ਦੇਣਾ।
ਨਹੀਂ ਮੈਂ ਥੋੜ੍ਹਾ ਲੈਣਾ, ਮੈਂ ਤਾਂ ਕਹਿੰਦਾ ਉੱਥੇ ਜੁਰਮਾਨਾ ਜ਼ਿਆਦਾ ਪੈਣਾ।
ਚਲਾਨ ਕੱਟ ਦੇ, ਮੇਰੇ ਕੋਲ ਹੈ, ਮੈਂ ਨਹੀਂ ਦੇਣਾ,
ਲਾਇਸੈਂਸ ਦੇ ਨਾ
ਇੱਕ ਚੀਜ਼ ਦੇ ਦਿਓ ਨਾ।
ਨਹੀਂ ਕੁਛ ਵੀ ਨਹੀਂ ਦੇਣੀ, ਤੂੰ ਚਲਾਨ ਕੱਟ ਦੇ, ਤੂੰ ਕਰ ਦੇ ਚਲਾਨ, ਰਹਿਣ ਦੇ,
ਉਹ ਮੈਂ ਤਾਂ ਕਹਿੰਦਾ ਵੀ ਉੱਥੇ ਜਾ ਕੇ ਮੁੜ ਕੇ ਲਿਆਉਣਾ ਪੈਣਾ ਫੇ ਮੁੜ ਕੇ।
ਕੋਈ ਗੱਲ ਨਹੀਂ, ਲੈ ਆਵਾਂਗੇ ਉੱਥੋਂ ਲੈ ਆਵਾਂਗੇ।
ਕਰੋ ਯਾਰ ਬੰਦ ਭਾਜੀ।
ਦੱਸ।